ਪਹਿਲੀ ਤਾਂ ਗੱਲ, ਇਹ ਗੈਂਗਸਟਰਵਾਦ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਦੋਂ ਐਂਟਰ ਕਰਦਾ?
ਇਹ ਸਾਰਾ ਸੀਨ ਸ਼ੁਰੂ ਹੁੰਦਾ Parmish Verma ਤੋਂ।
ਜਦ ਪਰਮੀਸ਼ ਦੇ ਗੋਲੀ ਮਾਰੀ ਸੀ।
Parmish Verma ਤੋਂ ਫਿਰੌਤੀ ਮੰਗੀ ਜਾਂਦੀ ਹੈ ਦਿਲਪ੍ਰੀਤ ਬਾਬਾ ਵੱਲੋਂ। ਸ਼ਾਇਦ ਉਹਨੂੰ ਫੋਨ ਤੇ ਪਹਿਲਾਂ ਲੱਗਦਾ ਹੈ ਕਿ ਕੋਈ ਉਂਝ ਹੀ ਮਜ਼ਾਕ ਕਰ ਰਿਹਾ ਜਾਂ ਕੋਈ ਉਂਝ ਹੀ ਕੋਈ ਆ। ਪਰਮੀਸ਼ ਘੰਟੇ ਬਾਅਦ ਮਤਲਬ ਦੁਬਾਰਾ ਮਾਰਕੀਟ 'ਚ ਨਿਕਲ ਆਉਂਦਾ, ਉਦੋਂ ਇਹ ਉਹਨੂੰ ਸ਼ੂਟ ਕਰ ਦਿੰਦੇ ਆ। ਮਤਲਬ ਸ਼ੂਟ ਕਰਦੇ ਆ ਡਰਾਉਣ ਲਈ, ਮਾਰਨ ਲਈ ਨਹੀਂ। ਇਹਨੂੰ ਅੰਡਰਵਰਲਡ ਤੇ ਕੱਚਾ ਹਮਲਾ ਕਹਿੰਦੇ ਆ।
ਅੱਛਾ, ਫਿਰੌਤੀ ਦੇ ਵੀ ਦਿੱਤੀ ਜਾਂਦੀ ਹੈ ਫਿਰ?
ਫਿਰੌਤੀ ਦਿੱਤੀ ਜਾਂਦੀ ਹੈ ਬਾਈ ਜੀ, 20 ਲੱਖ ਰੁਪਏ ਫਿਰੌਤੀ ਲੈ ਗਏ ਸੀ ਇਹ ਪਰਮੀਸ਼ ਤੋਂ। ਹੁਣ ਗੱਲ ਇਹ ਸਾਰਾ ਸੀਨ ਸ਼ੁਰੂ ਹੁੰਦਾ Parmish Verma ਤੋਂ।
ਜਦ ਪਰਮੀਸ਼ ਦੇ ਗੋਲੀ ਮਾਰੀ ਸੀਗੀ।
ਇਹ ਵੀਰ ਜੀ ਟ੍ਰੈਂਡ ਹੀ ਹੁੰਦੇ ਨੇ।
ਦਿਲਪ੍ਰੀਤ ਬਾਬੇ ਨੇ।
ਜਿੱਦਾਂ ਬੰਬੇ 'ਚ ਕਿਸੇ ਟਾਈਮ ਅੰਡਰਵਰਲਡ ਸੀਗਾ, ਉੱਥੇ ਬਾਲੀਵੁੱਡ ਸੀਗਾ। ਉੱਥੇ ਉਹਨਾਂ ਨੇ ਕੀ ਕੀਤਾ ਹੋਇਆ ਸੀ ਬਾਲੀਵੁੱਡ ਵਾਲਿਆਂ ਨੇ, ਕਿਸੇ ਨੇ ਦਾਊਦ ਦੀ ਪ੍ਰੋਟੈਕਸ਼ਨ ਲਿੱਤੀ ਹੋਈ ਸੀ, ਕਿਸੇ ਨੇ ਅਰੁਣ ਗਾਵਲੀ ਦੀ ਲਿੱਤੀ ਹੋਈ ਸੀ।
ਛੋਟਾ ਰਾਜਨ ਵਰਗੇ ਸਾਰੇ।
ਛੋਟਾ ਰਾਜਨ ਚਲੋ ਡੀ ਕੰਪਨੀ 'ਚ ਹੀ ਸੀ, ਛੋਟਾ ਰਾਜਨ ਮੈਨੇਜ ਕਰਦਾ ਸੀਗਾ। ਤੇ ਉਸ ਸਟਾਈਲ ਹੀ ਇੱਥੇ ਆਪਣੇ ਅੰਡਰਵਰਲਡ ਆ, ਉਹ ਸਟਾਈਲ ਕਾਪੀ ਕਰਦਾ। ਇੱਥੇ ਬਾਲੀਵੁੱਡ ਤਾਂ ਨਹੀਂ, ਲੇਕਿਨ ਇੱਥੇ ਬਾਲੀਵੁੱਡ ਆ, ਇੱਥੇ ਸਿੰਗਰ ਨੇ, ਇਹ ਉਹੀ ਸਟਾਈਲ ਕਾਪੀ ਕਰਦੇ ਆ। ਇਹ ਸ਼ੁਰੂ ਹੁੰਦਾ Parmish Verma ਤੋਂ।
ਅੱਛਾ।
Parmish Verma ਤੋਂ ਸੁਪਾਰੀ ਮੰਗੀ, ਫਿਰੌਤੀ ਮੰਗੀ ਜਾਂਦੀ ਹੈ ਦਿਲਪ੍ਰੀਤ ਬਾਬਾ ਵੱਲੋਂ। ਸ਼ਾਇਦ ਉਹਨੂੰ ਫੋਨ ਤੇ ਪਹਿਲਾਂ ਲੱਗਦਾ ਹੈ ਕਿ ਕੋਈ ਉਂਝ ਹੀ ਮਜ਼ਾਕ ਕਰ ਰਿਹਾ ਜਾਂ ਕੋਈ ਉਂਝ ਹੀ ਕੋਈ ਆ।
ਅੱਛਾ।
ਲੇਕਿਨ ਪਰਮੀਸ਼ ਵਰਮੇ ਦਾ ਸ਼ਾਇਦ ਐਲਾਂਟੇ ਸ਼ੋਅ ਸੀਗਾ, ਉਹ ਐਲਾਂਟੇ ਸ਼ੋਅ ਤੋਂ ਵਾਪਸ ਆਉਂਦਾ ਆ, ਇਹਨਾਂ ਨੇ ਉਦੋਂ ਫੀਲਡਿੰਗ ਲਾਈ ਹੋਈ ਸੀ, ਜੋ ਸੁਣਨ ਚ ਆਇਆ ਸੀਗਾ।
ਅੱਛਾ।
ਐਕਚੁਅਲ 'ਚ ਦਿਲਪ੍ਰੀਤ ਬਾਬਾ ਪਟਿਆਲੇ ਰਿਮਾਂਡ 'ਤੇ ਸੀ, ਉਸੇ ਟਾਈਮ ਹੀ ਮੈਂ ਰਿਮਾਂਡ 'ਤੇ ਸੀ। ਅਤੇ ਹਵਾਲਾਤ 'ਚ ਬਖਸ਼ੀਖਾਨੇ 'ਚ ਇਹ ਸਾਨੂੰ ਇਕੱਠੇ ਕਰ ਦਿੰਦੇ ਆ ਰਾਤ ਨੂੰ। ਵੈਸੇ ਤਾਂ ਅੱਡ ਅੱਡ ਬਖਸ਼ੀਖਾਨਿਆਂ 'ਚ ਰੱਖਿਆ ਹੁੰਦਾ, ਲੇਕਿਨ ਰਾਤ ਨੂੰ ਇਕੱਠੇ ਕਰ ਦਿੰਦੇ ਆ ਕਿ ਇਹਨਾਂ ਨੂੰ ਖੁਆਣਾ ਸਵਾਣਾ ਵਾਲਾ ਤਰੀਕਾ, ਕਿਤੇ ਇਹਨਾਂ ਨੂੰ ਅੱਡ ਅੱਡ ਬਖਸ਼ੀਖਾਨੇ 'ਤੇ ਨਿਗਾਹ ਰੱਖਣੀ ਪੈਂਦੀ ਹੈ, ਕਿਤੇ ਇੱਕ 'ਤੇ ਰੱਖਣੀ ਪੈਂਦੀ ਹੈ। ਤਾਂ ਕਰਕੇ ਇੱਕ 'ਚ ਇਕੱਠੇ ਕਰਦੇ ਆ। ਮੈਨੂੰ ਉਹਨੇ ਕਹਾਣੀ ਦੱਸੀ ਸੀ, ਇਸ ਤੋਂ ਉਹਨੇ ਫਿਰੌਤੀ ਮੰਗੀ ਪਰਮੀਸ਼ ਤੋਂ।
ਪਰਮੀਸ਼ ਤੋਂ।
ਚਲੋ ਜੀ, ਕਿ ਉਹ ਪਰਮੀਸ਼ ਨੇ ਸੀਰੀਅਸਲੀ ਨਹੀਂ ਲਿਆ ਹੈਗਾ। ਇਹਨਾਂ ਨੂੰ ਕੋਈ ਬਾਊਂਸਰ ਸੀ ਪਰਮੀਸ਼ ਦੇ ਨਾਲ ਹੋਣਾ, ਉਹ ਬਾਊਂਸਰ ਨੇ ਹੀ ਨੰਬਰ ਪ੍ਰੋਵਾਈਡ ਕੀਤਾ ਸੀ ਅਤੇ ਉਹ ਬਾਊਂਸਰ ਨੇ ਹੀ ਦੱਸਿਆ ਸੀ ਕਿ ਐਲਾਂਟੇ ਸ਼ੋਅ ਹੈ।
ਅੱਛਾ।
ਐਲਾਂਟੇ ਸ਼ੋਅ ਤੋਂ ਜਦੋਂ ਆ ਰਿਹਾ ਸੀ, ਇਹਨਾਂ ਨੇ ਫੀਲਡਿੰਗ ਲਾਈ ਹੋਈ ਸੀ, ਲੇਕਿਨ ਕਿਸੇ ਤਰ੍ਹਾਂ ਚੂਕ ਹੋ ਜਾਂਦੀ ਹੈ, ਇਹਨਾਂ ਤੋਂ ਗੱਲ ਬਣਦੀ ਨਹੀਂ।
ਅੱਛਾ।
ਲੇਕਿਨ ਪਰਮੀਸ਼ ਘੰਟੇ ਬਾਅਦ ਮਤਲਬ ਦੁਬਾਰਾ ਮਾਰਕੀਟ 'ਚ ਨਿਕਲ ਆਉਂਦਾ, ਉਦੋਂ ਇਹ ਉਹਨੂੰ ਸ਼ੂਟ ਕਰ ਦਿੰਦੇ ਆ। ਮਤਲਬ ਸ਼ੂਟ ਕਰਦੇ ਆ ਡਰਾਉਣ ਲਈ, ਮਾਰਨ ਲਈ ਨਹੀਂ।
ਅੱਛਾ, ਉਹ ਮਾਰਨ ਵਾਸਤੇ।
ਇਹਨੂੰ ਅੰਡਰਵਰਲਡ 'ਤੇ ਕੱਚਾ ਹਮਲਾ ਕਹਿੰਦੇ ਆ। ਲਾਈਕ ਨੇੜੇ ਜਾ ਕੇ ਗੋਲੀ ਇੱਧਰ ਮਾਰਤੀ ਜਾਂ ਇੱਦਾਂ ਸ਼ੋਅ ਕਰਤਾ, ਪਿਸਤਲ ਜਾਮ ਹੋ ਗਈ, ਨੇੜੇ ਜਾ ਕੇ ਬੰਦਾ ਡਰ ਜਾਂਦਾ ਯਾਰ ਵੀ ਇਹਦੀ ਪਿਸਤਲ ਜਾਮ ਹੋ ਗਈ, ਨਹੀਂ ਮਾਰ ਦਿੰਦਾ। ਜਾਂ ਗੋਲੀ ਇੱਧਰ ਚੱਲੀ ਉੱਧਰ ਚੱਲੀ, ਜਾਂ ਲੱਤ ਬਾਂਹ 'ਚ ਮਾਰਤੀ।
ਉਹ ਮਾਰੀ ਉਹ ਡਰਾਉਣ ਵਾਸਤੇ ਸੀ।
ਉਹ ਮਾਰੀ ਹੀ ਡਰਾਉਣ ਵਾਸਤੇ ਸੀ, ਕਿਉਂਕਿ ਬਾਈ ਜੀ ਜੇ ਮਾਰਨਾ ਹੁੰਦਾ ਜਿੱਦਾਂ ਸਿੱਧੂ ਮਾਰਿਆ, ਤਾਂ ਉੱਦਾਂ ਦਾ ਹਮਲਾ ਹੁੰਦਾ ਨਾ।
ਕਿਉਂਕਿ ਹਮਲਾ ਤਾਂ ਹਮਲਾ ਹੀ ਆ, ਜੇ ਮਾਰਨ ਲਈ ਆ ਤਾਂ ਅਲੱਗ ਤਰ੍ਹਾਂ ਦਾ ਸਟਾਈਲ ਆ, ਜੇ ਫਿਰੌਤੀ ਮੰਗਣ ਲਈ ਡਰਾਉਣ ਲਈ ਆ ਤਾਂ ਅੱਡ ਤਰ੍ਹਾਂ ਦਾ ਸਟਾਈਲ ਆ। ਅਤੇ ਤਾਂ ਕਰਕੇ ਉਹਦੀ ਗੋਲੀ ਪੈਰ 'ਚ ਮਾਰੀ ਜਾਂਦੀ ਆ ਅਤੇ ਉਸ ਤੋਂ ਬਾਅਦ ਉਹ ਬਾਊਂਸਰ ਹੀ ਹੁੰਦਾ ਜਿਹੜਾ ਇਹਨਾਂ ਦੇ ਰਾਹੀਂ ਉਹਨੂੰ ਫਿਰੌਤੀ ਦਵਾਉਂਦਾ ਆ।
ਅੱਛਾ, ਫਿਰੌਤੀ ਦੇ ਵੀ ਦਿੱਤੀ ਜਾਂਦੀ ਹੈ ਫਿਰ?
ਫਿਰੌਤੀ ਦਿੱਤੀ ਜਾਂਦੀ ਹੈ ਬਾਈ ਜੀ, 20 ਲੱਖ ਰੁਪਏ ਫਿਰੌਤੀ ਲੈ ਗਏ ਸੀ ਇਹ ਪਰਮੀਸ਼ ਤੋਂ। ਪੁਲਿਸ ਨੂੰ ਵੀ ਇਹ ਗੱਲ ਉਸ ਟਾਈਮ ਪਤਾ ਲੱਗਦੀ ਹੈ, ਮਤਲਬ ਪਰਮੀਸ਼ ਨਹੀਂ ਇਹ ਗੱਲ ਰਿਵੀਲ ਕਰਦਾ, ਇਹ ਗੱਲ ਦਿਲਪ੍ਰੀਤ ਬਾਬਾ ਜਦੋਂ ਫੜਿਆ ਜਾਂਦਾ ਉਹ ਦੱਸਦਾ ਹੈ ਕਿ ਅਸੀਂ ਇਹਦੇ ਤੋਂ 20 ਲੱਖ ਰੁਪਏ ਲੈ ਗਏ ਸੀ।
ਦਿਲਪ੍ਰੀਤ ਬਾਬੇ ਹੋਣੀ। ਇਹ ਤੁਹਾਨੂੰ ਗੱਲ ਦਿਲਪ੍ਰੀਤ ਬਾਬੇ ਨੇ ਦੱਸੀ?
ਦਿਲਪ੍ਰੀਤ ਬਾਬੇ ਨੇ ਦੱਸੀ, ਤੇ ਇਹ ਤਾਂ ਔਨ ਨਿਊਜ਼ ਆ, ਔਨ ਰਿਕਾਰਡ ਆ, ਇਹ ਤਾਂ ਨਿਊਜ਼ 'ਚ ਵੀ ਆਇਆ।
ਹੂੰ।
ਮਤਲਬ ਉਹਨਾਂ ਨੇ ਪੁਲਿਸ ਨੇ ਖੁਦ ਦੱਸਿਆ ਆ ਜਦੋਂ ਦਿਲਪ੍ਰੀਤ ਫੜਿਆ ਗਿਆ ਕਿ ਦਿਲਪ੍ਰੀਤ ਨੇ ਇੱਦਾਂ ਕਿਹਾ ਆ ਕਿ ਅਸੀਂ ਪਰਮੀਸ਼ ਤੋਂ 20 ਲੱਖ ਰੁਪਏ ਲੈ ਲਿਆ ਸੀ।
ਤੁਹਾਨੂੰ ਦਿਲਪ੍ਰੀਤ ਨੇ ਫਿਰ ਇਹ ਵੀ ਦੱਸਿਆ ਹੋਊਗਾ ਵੀ ਦਿਲਪ੍ਰੀਤ ਦੀ ਕੀ ਪਰਮੀਸ਼ ਨਾਲ ਕੋਈ ਆਪਸੀ ਰੰਜਿਸ਼ ਸੀ ਵੀ ਜਿਹਦੇ ਕਰਕੇ ਉਹ ਤੋਂ ਫਿਰੌਤੀ ਮੰਗੀ?
ਕੋਈ ਰੰਜਿਸ਼ ਨਹੀਂ ਸੀ ਬਈ ਜੀ, ਮਤਲਬ ਉਹਨੇ ਤਾਂ ਮੈਨੂੰ ਦੱਸਿਆ ਸੀਗਾ ਕਿ ਅਸੀਂ ਕਿਸੇ ਥਰੂ ਇਸ ਬੰਦੇ ਤੋਂ ਪੈਸੇ ਲੈਣੇ ਸੀਗੇ, ਮਤਲਬ ਕਿਸੇ ਬੰਦੇ ਦੇ ਪੈਸੇ ਨਹੀਂ ਸੀ ਦੇ ਰਿਹਾ।
ਹੂੰ। ਅੱਛਾ,
ਬਟ ਬਾਈ ਜੀ ਇਹ ਗੱਲਾਂ ਹੁੰਦੀਆਂ ਨੇ, ਇਹ ਲੋਕਾਂ ਨੂੰ ਦਿਖਾਉਣ ਲਈ ਹੁੰਦਾ ਆ।
ਗੱਲ ਕੁਛ ਹੋਰ ਸੀ।
ਗੱਲ ਪਰਦੇ ਪਿੱਛੇ ਕੁਛ ਨਹੀਂ ਸੀ, ਫਿਰੌਤੀ ਲੈਣੀ ਸੀ ਡਰਾ ਕੇ ਤੇ ਉਹ ਲੈ ਲਏ। ਉੱਥੋਂ ਬਾਈ ਜੀ ਸ਼ੁਰੂਆਤ ਹੁੰਦੀ ਆ। ਉਦੋਂ ਬਾਅਦ ਗੀਪੀ ਨੂੰ ਵੀ ਧਮਕੀ ਦਿੱਤੀ ਜਾਂਦੀ ਹੈ ਦਿਲਪ੍ਰੀਤ ਬਾਬੇ ਵੱਲੋਂ।
ਹੂੰ
ਚਲੋ ਉਹਨਾਂ ਨੇ ਫਿਰੌਤੀ ਦਿੱਤੀ ਨਹੀਂ ਦਿੱਤੀ ਉਸ ਬਾਰੇ ਮੈਨੂੰ ਪਤਾ ਨਹੀਂ।
ਹੂੰ।
ਬਸ ਉਸ ਤੋਂ ਬਾਅਦ ਬਾਈ ਜੀ ਸ਼ੁਰੂਆਤ ਹੋ ਜਾਂਦੀ ਹੈ। ਉਸ ਤੋਂ ਬਾਅਦ ਸਿੰਗਰ ਡਰਨ ਲੱਗ ਜਾਂਦੇ ਆ ਅਤੇ ਸਭ ਆਪਣੀ ਆਪਣੀ ਪ੍ਰੋਟੈਕਸ਼ਨ ਭਾਲਦੇ ਆ, ਕੋਈ ਕਿਸੇ ਗੈਂਗ ਤੋਂ, ਕੋਈ ਕਿਸੇ ਗੈਂਗ ਤੋਂ।